ਉਸ ਦੀ ਸ਼ੁਰੂਆਤ ਤਾਂ ਨਹੀਂ ਕਿਤੇ ਵੀ ਬੱਦਲ ਫਟਣਾ, ਹੜ੍ਹ ਆਉਣਾ, ਇਹ ਸਭ ਕੁਝ ਉਹਦੀ ਸ਼ੁਰੂਆਤ ਤਾਂ ਨਹੀਂ?
ਦੇਖੋ, ਦੁਨੀਆ ਖਤਮ ਜਦੋਂ ਵੀ ਹੋਣੀ ਆ, ਉਹਦੇ ਮਲਟੀਪਲ ਫੈਕਟਰ ਹੋਣੇ ਨੇ। ਔਰ ਉਹ ਮਲਟੀਪਲ ਫੈਕਟਰਾਂ ਵਿੱਚੋਂ ਕੋਈ ਇੱਕ ਫੈਕਟਰ ਜਿਹੜਾ ਹੈ, ਉਹਨੇ ਇੰਨੀ ਇੰਟੈਂਸਿਟੀ ਨਾਲ ਵਾਪਰਨਾ ਹੈ ਕਿ ਉਹਨੇ ਇਕੱਲੇ ਨੇ ਦੁਨੀਆ ਖਤਮ ਕਰ ਦੇਣੀ ਹੈ। ਇਸ ਕਰਕੇ ਜੇ ਅਸੀਂ ਇਹ ਕਹਿ ਦਈਏ ਕਿ ਦੁਨੀਆ ਖਤਮ ਹੋਣ ਦੇ ਅਸਾਰ ਬਣਦੇ ਜਾ ਰਹੇ ਨੇ, ਤੇ ਇਹ ਗੱਲ ਦੇ ਵਿੱਚ ਕਾਫੀ ਹੱਦ ਤੱਕ ਸੱਚਾਈ ਹੈ। ਤੇ ਸਾਨੂੰ ਹੁਣੇ ਹੀ ਆਪਣੀਆਂ ਹਰਕਤਾਂ ਜਿਹੜੀਆਂ ਨੇ ਨਾ, ਉਹ ਕੰਟਰੋਲ 'ਚ ਕਰ ਲੈਣੀਆਂ ਚਾਹੀਦੀਆਂ। ਤੇ ਵਾਕਿਆ ਹੀ ਨਹੀਂ ਤੇ ਦੁਨੀਆ ਤਬਾਹ ਹੋਣੀ ਕੋਈ ਬਹੁਤ ਬੜੀ ਗੱਲ ਨਹੀਂ ਹੈ। ਦੇਖੋ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ। ਮੈਕਸੀਕੋ ਦੀ ਖਾੜੀ ਵਿੱਚ ਇੱਕ ਉਲਕਾ ਪਿੰਡ ਆ ਕੇ ਇੱਕ ਗਿਰਦਾ ਹੈ, ਮੈਟੀਓਰ ਗਿਰਦਾ ਹੈ, ਜਿਹਦਾ ਜਿਹੜਾ ਡਾਇਆਮੀਟਰ ਹੈ ਉਹ 40 ਕਿਲੋਮੀਟਰ ਸੀ। ਉਸ ਤੋਂ ਬਾਅਦ ਕਈ ਸਾਲ, ਮਤਲਬ ਕਈ ਸੌ ਸਾਲ ਧਰਤੀ ਤੇ ਸੂਰਜ ਦੀ ਰੋਸ਼ਨੀ ਨਹੀਂ ਆਈ।
ਨਹੀਂ।
ਔਰ ਉਹ ਜੋ ਡਾਇਨਾਸੌਰ ਸੀ, ਜੋ ਪੁਰਾਣਾ ਸੀਗਾ, ਮਤਲਬ ਇਹ ਮੋਟੇ-ਮੋਟੇ ਤੌਰ ਤੇ ਕਿਹਾ ਗਿਆ ਕਿ 16 ਕਿਲੋ ਤੋਂ ਵੱਧ ਵਜਨ ਵਾਲੇ ਜਾਨਵਰ ਸਾਰੇ ਖਤਮ ਹੋ ਗਏ। ਤੇ ਉਹ ਇੱਕ ਤਬਾਹੀ ਸੀ। ਹੁਣ ਵੀ ਅਗਰ ਕੋਈ ਉਹੋ ਜਿਹੀ ਘਟਨਾ ਹੁੰਦੀ ਹੈ, ਔਰ ਜੇ ਅਸੀਂ ਕਹਿਣ ਦਾ ਮਤਲਬ ਇਹ ਹੈਗਾ ਕਿ ਦੁਨੀਆ ਉਹ ਤਬਾਹੀ ਵੱਲ ਵੱਧ ਜਾਂਦੀ ਹੈ, ਦੁਨੀਆ ਤੋਂ ਜਿੰਦੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ, ਪ੍ਰਾਣੀ ਖਤਮ ਹੋ ਜਾਂਦੇ ਨੇ ਜਾਂ ਪੌਦੇ ਖਤਮ ਹੋ ਜਾਂਦੇ ਨੇ, ਤਾਂ ਅਸੀਂ ਉਧਰ ਨੂੰ ਵਧਦੇ ਜਾ ਰਹੇ ਹਾਂ। ਕੁਦਰਤ ਨੂੰ ਓਨਾ ਨਾ ਉਕਸਾਓ ਕਿ ਇੱਕ ਕਿਆਮਤ ਆ ਜਾਏ। ਤੇ ਇਹ ਕਿਆਮਤ ਤਾਂ ਇਹਨੂੰ ਨਹੀਂ ਕਹਿ ਸਕਦੇ, ਪਰ ਇਹ ਕਿਆਮਤ ਦੇ ਆਉਣ ਦੇ ਲੱਛਣ ਜਿਹੜੇ ਨੇ ਹੌਲੀ ਹੌਲੀ ਬਣਦੇ ਜਾ ਰਹੇ।
ਤੇ ਮੈਂ ਸ਼ੁਰੂਆਤ 'ਚ ਪੁੱਛਿਆ ਸੀ ਵੀ ਬੱਦਲ ਕਿਉਂ ਫਟ ਰਹੇ ਨੇ, ਵੀ ਇਹ ਅਸਲ ਦੇ ਵਿੱਚ ਤੁਸੀਂ ਕਹਿ ਤਾ ਵੀ ਕੁਦਰਤ ਨਾਰਾਜ਼ ਲੱਗਦੀ ਪਈ ਹੈ, ਪਰ ਤੁਸੀਂ ਹਰ ਗੱਲ ਸਾਇੰਸ ਨਾਲ ਕਰਦੇ ਹੋ।
ਜੀ।
ਅਸੀਂ ਤੁਸੀਂ ਉਹ ਜਿਹੇ ਨਹੀਂ ਹੋ ਵੀ ਹਾਂ ਕਹਿ ਦਿੰਦੇ ਹੋ ਵੀ ਇਹ ਰੱਬ ਨੇ ਕੀਤਾ। ਜ਼ਰੂਰ ਰੱਬ ਕਰਦਾ, ਪਰ ਉਸ ਦੇ ਪਿੱਛੇ ਉਹ ਕਾਰਨ ਵੀ ਦੱਸਦਾ। ਕਾਰਨ ਕੀ ਹੈ ਇਸ ਦੇ ਵਿੱਚ?
ਦੇਖੋ, ਦੁਨੀਆ ਦੇ ਜਿੰਨੇ ਵੀ ਸਾਇੰਟਿਸਟ ਨੇ, ਦੇਖੋ, ਅਕਸਰ ਰੱਬ ਨੂੰ ਨਹੀਂ ਮੰਨਦੇ, ਪਰ ਸਾਇੰਟਿਸਟ ਕੁਦਰਤ ਨੂੰ ਬਹੁਤ ਮੰਨਦੇ ਆ। ਅਸੀਂ ਰਿਸਰਚ ਮੈਗਜ਼ੀਨਾਂ ਦੇ ਵਿੱਚ ਸ਼ਬਦ ਯੂਜ਼ ਹੁੰਦਾ ਮਦਰ ਨੇਚਰ। ਅਸੀਂ ਬੜੇ ਹੀ ਸਤਿਕਾਰ ਨਾਲ, ਬੜੀ ਹੀ ਇੱਜ਼ਤ ਨਾਲ ਕੁਦਰਤ ਦਾ ਨਾਂ ਲੈਂਦੇ ਹਾਂ ਤੇ ਅਸੀਂ ਉਹਨੂੰ ਮਦਰ ਕਹਿੰਦੇ ਹਾਂ।
ਮਦਰ ਕਹਿੰਦੇ।
ਉਹ ਸਭ ਦੀ ਮਾਂ ਹੈ। ਦੇਖੋ, ਸਾਨੂੰ ਉਹਨੇ ਆਪਣੀ ਗੋਦੀ 'ਚ ਚੱਕਿਆ ਹੋਇਆ। ਅਸੀਂ ਉਹ ਗੋਦੀ ਦੇ ਵਿੱਚ ਨਾ ਮਤਲਬ ਕਹਿ ਕੇ ਖਰੂਦ ਕਰ ਰਹੇ ਹਾਂ ਬੈਠ ਕੇ। ਅਸੀਂ ਇਹ ਨਹੀਂ ਕਹਿ ਰਹੇ ਕਿ ਧੰਨਵਾਦੀ ਨਹੀਂ ਹੋ ਰਹੇ ਉਹਦੇ, ਅਸੀਂ ਬਲਕਿ ਮਾਤਾ ਨੂੰ ਆਪਣੀ ਨੂੰ ਤੰਗ ਕੀਤਾ ਪਿਆ। ਮਤਲਬ ਇੱਕ ਖਰੂਦੀ ਬੱਚਾ ਹੁੰਦਾ ਨਾ, ਉਹ ਮਤਲਬ ਕਹਿੰਦੇ ਹੁੰਦੇ ਕਿ ਦਾੜ੍ਹੀ ਪੁੱਟੇਗਾ, ਤੁਸੀਂ ਤੇ ਗੋਦੀ 'ਚ ਲੈ ਲਿਆ, ਉਹਨੇ ਅੱਗੋਂ ਦਾੜ੍ਹੀ ਪੁੱਟਣੀ ਹੈ।
ਦਾੜ੍ਹੀ ਪੁੱਟਣੀ।
ਅਸੀਂ ਦਾੜ੍ਹੀ ਪੁੱਟ ਰਹੇ ਹਾਂ ਕੁਦਰਤ ਦੀ। ਅਸੀਂ ਉਹਦੀ ਮਤਲਬ ਉਹਨੂੰ ਕੀ ਕਹਿੰਦੇ ਉਕਸਾ ਰਹੇ ਹਾਂ ਕਿ ਉਹ ਗੁੱਸੇ ਵਿੱਚ ਆ ਜਾਏ। ਕੁਦਰਤ ਗੁੱਸੇ 'ਚ ਨਹੀਂ ਆ ਰਹੀ, ਉਹ ਇੰਨੀ ਰਹਿਮ ਦਿਲ ਹੈ, ਉਹਨੂੰ ਫਿਰ ਛੋਟੀਆਂ ਛੋਟੀਆਂ ਚੇਤਾਵਨੀਆਂ ਦੇ ਰਹੀ ਹੈ, ਜਿਵੇਂ ਉਹ ਥਾਪੜ ਰਹੀ ਹੈ ਬੱਚੇ ਨੂੰ, ਪਟੋਲੀਆਂ ਮਾਰ ਰਹੀ ਹੈ ਕਿ ਪੁੱਤਰ ਸੁਧਰ ਜਾ, ਸੁਧਰ ਜਾ, ਨਹੀਂ ਤੇ ਆਉਣ ਵਾਲਾ ਟਾਈਮ ਬੜਾ ਮਾੜਾ ਹੈ।
ਪਰ ਸਾਇੰਸ ਕੀ ਕਹਿੰਦੀ ਹੈ, ਕਾਰਨ ਕੀ ਹੈ ਇਸ ਦੇ ਵਿੱਚ?
ਸਾਇੰਸ ਇਹ ਕਹਿੰਦੀ ਹੈ, ਦੇਖੋ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਜਿਹੜੇ ਇਲਾਕੇ ਨੇ ਨਿਊ ਫਾਊਂਡਲੈਂਡ ਹੋ ਗਿਆ ਜਾਂ ਲੈਬਰਾਡੋਰ ਹੋ ਗਿਆ ਜਾਂ ਕੀ ਬੋਲਦੇ ਆ ਉਹਨੂੰ ਨਾਰਵੇ ਵਾਲੀ ਸਾਈਡ ਹੈ ਜਿਹੜੀ, ਤੇ ਗ੍ਰੀਨਲੈਂਡ ਜਿਹਨੂੰ ਬੋਲਦੇ ਆ, ਜਦੋਂ ਨਿਊਯਾਰਕ ਤੋਂ ਉੱਪਰ ਨੂੰ, ਮੈਨਹਟਨ ਤੋਂ ਉੱਪਰ ਨੂੰ ਜਿਹੜਾ ਏਰੀਆ ਹੈ, ਉੱਥੇ ਜਦੋਂ ਪਾਣੀ ਦੀ ਠੰਡੀ ਧਾਰਾ ਆਉਂਦੀ ਹੈ ਤੇ ਗਰਮ ਧਾਰਾ ਨਾਲ ਮਿਲਦੀ ਹੈ ਤੇ ਉੱਥੇ ਬੜੀ ਧੁੰਦ ਪੈਂਦੀ ਹੈ, ਫੌਗੀ।
ਬੜਾ ਫੌਗ ਹੁੰਦਾ ਉੱਥੇ।
ਉਹਦਾ ਕਮਰਸ਼ੀਅਲ ਐਂਗਲ ਕੀ ਕੀ ਲੋਕਾਂ ਨੇ ਕੀ ਕੱਢਿਆ ਹੋਇਆ ਕਿ ਕੰਪਨੀਆਂ ਨੇ ਕੀ ਕੀਤਾ, ਮਲਟੀਨੈਸ਼ਨਲ ਕੰਪਨੀਆਂ ਨੇ ਉੱਥੇ ਜਾ ਕੇ ਫਿਸ਼ਿੰਗ ਕਰਦੀਆਂ ਨੇ, ਕਿਉਂਕਿ ਉਹ ਫਿਸ਼ਿੰਗ ਵਾਸਤੇ ਦੁਨੀਆ ਦੇ ਬੈਸਟ ਜ਼ੋਨ ਮੰਨੇ ਜਾਂਦੇ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਠੰਡੀ ਚੀਜ਼ ਗਰਮ ਚੀਜ਼ ਨਾਲ ਮਿਲੇਗੀ ਤੇ ਉੱਥੇ ਬਹੁਤ ਕੁਝ ਅਨਵਾਂਟਡ ਜਿਹੀਆਂ ਘਟਨਾਵਾਂ ਹੋਣਗੀਆਂ, ਜਿਵੇਂ ਹਾਂ, ਜਿਵੇਂ ਹੁਣ ਹਿਮਾਲਿਆ ਦੇ ਉੱਪਰ ਠੰਡੀ ਹਵਾ ਹੈ, ਇੱਥੇ ਗਲੋਬਲ ਵਾਰਮਿੰਗ ਹੋ ਰਹੀ ਹੈ।
ਇਵੈਪੋਰੇਟ ਹੋਏਗਾ।
ਅਸਲ 'ਚ ਜੜ ਸਾਰੀ ਚੀਜ਼ ਦੀ ਗਲੋਬਲ ਵਾਰਮਿੰਗ ਹੀ ਹੈ। ਗਲੋਬਲ ਵਾਰਮਿੰਗ ਯਾਨੀ ਵਾਤਾਵਰਨਾਂ ਦੀ ਬਰਬਾਦੀ,
ਵਾਤਾਵਰਣ ਨਾਲ ਜਿਹੜੇ ਛੇੜਛਾੜ ਕੀਤੀ ਜਿਹੜੇ ਐਡੇ ਵੱਡੇ ਵੱਡੇ ਹਾਈਵੇਜ਼ ਬਣਾਏ ਜਾ ਰਹੇ।
ਜੋ ਛੇੜਛਾੜ ਕੀਤੀ ਦੇਖੋ, ਬਹੁਤ ਕਾਰਨ ਨੇ, ਬਹੁਤ ਕਾਰਨ ਨੇ। ਹਾਈਵੇਜ਼ ਇੱਕ ਕਾਰਨ ਨੇ,
ਜਿਹੜੇ ਹੋਟਲਸ ਨੇ ਸਭ।
ਦੇਖੋ, ਕੁਦਰਤ ਨੇ ਹਿਮਾਲਿਆ ਬਣਾਇਆ, ਕੁਦਰਤ ਨੇ ਹਿਮਾਲਿਆ ਬਣਾਇਆ, ਪਰ ਸਾਡੇ ਜਿਹੜੇ ਬਿਜ਼ਨਸਮੈਨ ਨੇ, ਸਾਡੇ ਤੇ ਮੁਲਕਾਂ ਦੇ ਕਈ ਵਾਰੀ ਪ੍ਰਧਾਨ ਮੰਤਰੀ ਵੀ ਬਿਜ਼ਨਸਮੈਨ ਹੀ ਬਣ ਜਾਂਦੇ ਆ ਨਾ, ਤੇ ਉਹ ਤਾਂ ਬਿਜ਼ਨਸ ਦੇ ਐਂਗਲ ਨਾਲ ਦੇਖਦੇ, ਉਹ ਤੇ ਹਰ ਆਪਦਾ ਮੈਂ ਅਵਸਰ ਢੂੰਡਣੇ ਲੱਗਦੇ ਆ। ਤੇ ਉੱਥੇ ਲੋਕਾਂ ਨੇ ਜਾ ਕੇ ਹੋਟਲ ਖੋਲ੍ਹ ਦਿੱਤੇ। ਹੁਣ ਕੁਦਰਤ ਨੇ ਕੇਦਾਰਨਾਥ ਬਣਾਇਆ, ਕੁਦਰਤ ਨੇ ਜੋਸ਼ੀ ਮਠ, ਸਾਡੇ ਮਹਾਂਪੁਰਸ਼ਾਂ ਨੇ ਤਾਂ ਉੱਥੇ ਆਸ਼ਰਮ ਬਣਾਏ, ਮਠ ਬਣਾਏ। ਉੱਥੇ ਜਾ ਕੇ ਤੁਸੀਂ ਜਾ ਕੇ ਚਰਚਾ ਕਰ ਸਕਦੇ ਹੋ, ਬੈਠ ਸਕਦੇ ਹੋ, ਕੁਦਰਤ ਦਾ ਆਨੰਦ ਲੈ ਸਕਦੇ ਹੋ। ਤੇ ਇੱਕ ਬਹੁਤ ਬੜੇ ਇੱਕ ਸੰਤ ਹੀ ਹੋਏ ਨੇ ਪੰਜਾਬ ਦੇ ਵਿੱਚ, ਸਵਾਮੀ ਰਾਮ ਤੀਰਥ। ਸਵਾਮੀ ਰਾਮ ਤੀਰਥ ਦੀਆਂ ਕਦੀ ਪੜ੍ਹੋ ਨਾ ਲਿਖਤਾਂ ਉਹਨਾਂ ਦੀਆਂ, ਤੇ ਪਤਾ ਚੱਲਦਾ ਕਿ ਇਹ ਕੁਦਰਤ ਕਿੰਨੀ ਖੂਬਸੂਰਤ ਹੈ। ਗੰਗੋਤਰੀ ਦਾ ਵਰਣਨ ਕੀਤਾ ਉਹਨਾਂ ਨੇ, ਅੱਗੇ ਜਮਨੋਤਰੀ ਦਾ ਵਰਣਨ ਕੀਤਾ, ਹਿਮਾਲਿਆ ਦਾ ਵਰਣਨ ਕੀਤਾ। ਉਹ ਕਹਿਣ ਦਾ ਮਤਲਬ ਕਿ ਕੁਦਰਤ ਬਹੁਤ ਸੁੰਦਰ ਹੈ। ਔਰ ਉਹ ਉੱਥੇ ਜਾ ਕੇ ਅਸੀਂ ਹੋਟਲ ਬਣਾਤੇ, ਉੱਥੇ ਜਾ ਕੇ ਅਸੀਂ ਚਾਰ ਚਾਰ ਲੇਨ ਦੇ ਹਾਈਵੇ ਕੱਢ ਦਿੱਤੇ ਉੱਧਰ। ਕੁਦਰਤ ਨੇ ਤਾਂ ਜੇ ਪਹਾੜ ਬਣਾਏ ਸੀ, ਜੰਗਲ ਬਣਾਏ ਸੀ, ਜੇ ਉਹ ਚੀਜ਼ਾਂ ਬਣਾਈਆਂ ਸੀ, ਉਹ ਸੀਨਿਕ ਬਿਊਟੀ ਹੈ। ਅਗਰ ਤੁਸੀਂ ਸੀਨਿਕ ਬਿਊਟੀ ਦਾ ਮਜ਼ਾ ਲੈਣਾ ਚਾਹੁੰਦੇ ਹੋ ਤੇ ਟਰੈਕਿੰਗ ਕਰਕੇ ਜਾਓ ਨਾ ਉੱਥੇ। ਔਰ ਸਾਡੇ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੇ ਅਮੀਰ ਲੋਕ ਨੇ, ਉਹਨਾਂ ਨੇ ਪੈਸਾ ਕਮਾਉਣ ਦਾ ਜਰੀਆ ਬਣਾ ਲਿਆ ਉਹਨਾਂ ਨੂੰ। ਇਹਨਾਂ ਤੇ ਉੱਥੇ ਜਾ ਕੇ ਵੀ ਕੇਦਾਰਨਾਥ ਜੋਸ਼ੀ ਮਠ ਤੇ ਵੀ ਜਾ ਕੇ 5 ਸਟਾਰ ਹੋਟਲ ਖੋਲ੍ਹ ਦਿੱਤੇ ਨੇ। ਹੁਣ ਤਾਂ ਜੰਮੂ ਕਸ਼ਮੀਰ ਵਾਲਾ ਵੀ ਜੋ ਕਿਹਾ ਜਾ ਰਿਹਾ, ਉਹ ਇਲਾਕਾ ਵੀ ਇਹਨਾਂ ਨੇ ਬਰਬਾਦ ਕਰਨ ਵਾਲੇ ਪਾਸੇ ਤੁਰੇ ਹੋਏ ਨੇ। ਤੇ ਫਿਰ ਜੇ ਕੁਦਰਤ ਉੱਥੇ ਕਲਾਊਡ ਬਸਟ ਕਰ ਰਹੀ ਹੈ, ਤੇ ਕੁਦਰਤ ਤਾਂ ਜਸਟੀਫਾਈਡ ਹੈ। ਕੁਦਰਤ ਨੇ ਤਾਂ ਤੁਹਾਨੂੰ ਸੜਕਾਂ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ, ਤੁਸੀਂ ਬਣਾਓ ਸੜਕਾਂ। ਜਿਸ ਦਿਨ ਕੁਦਰਤ ਨੇ ਮਲੀਆ ਮੇਟ ਕਰਨੀਆਂ ਨੇ ਨਾ, ਉਹਨਾਂ ਮਿੱਟੀ ਕਰ ਦੇਣੀਆਂ ਨੇ।
ਹੋ ਹੀ ਗਈਆਂ ਮਨਾਲੀ ਦੇ ਵਿੱਚ।
ਮਿੱਟੀ ਕਰ ਦੇਣੀ ਹੈ ਕੁਦਰਤ ਨੇ। ਤੁਸੀਂ ਹੁਣੇ ਹੀ ਸੁਧਰ ਜਾਓ, ਨਾ ਛੇੜੋ ਕੁਦਰਤ ਨੂੰ। ਉਹ ਜਿਹੜੀਆਂ ਪੁਰਾਣੀਆਂ ਸੜਕਾਂ ਸੀਗੀਆਂ, ਕਿਉਂਕਿ ਮੈਂ ਗੋਆ ਇੱਕ ਵਾਰੀ ਘੁੰਮਣ ਗਿਆ ਤੇ ਗੋਆ ਦੇ ਵਿੱਚ ਉਹ ਗਾਈਡ ਸਾਡਾ ਜਿਹੜਾ ਸੀਗਾ ਬੱਸ ਦੇ ਵਿੱਚ, ਉਹ ਕਹਿੰਦਾ ਜੀ ਗੋਆ ਦੀਆਂ ਸੜਕਾਂ ਇਹੋ ਜਿਹੀਆਂ ਨੇ ਕਿ ਜੇ ਹੱਥ ਬਾਹਰ ਕੱਢਿਆ ਤਾਂ ਹੱਥ ਇੱਥੇ ਹੀ ਰਹਿ ਜਾਣਾ। ਉਹ ਜਿਹੜਾ ਹੱਥ ਇੱਥੇ ਹੀ ਰਹਿ ਜਾਣਾ, ਯਾਨੀ ਤੰਗ ਸੜਕਾਂ ਨੇ, ਉਹ ਤੰਗ ਸੜਕਾਂ ਹੀ ਠੀਕ ਨੇ। ਉਸ ਇਲਾਕੇ ਦੇ ਵਿੱਚ ਤੰਗ ਹੀ ਸੜਕਾਂ ਹੋ ਸਕਦੀਆਂ ਨੇ, ਪਹਾੜਾਂ ਦੇ ਵਿੱਚ ਤੰਗ ਹੀ ਸੜਕਾਂ ਠੀਕ ਨੇ। ਇੱਥੇ 4-4 ਲੇਨ ਹਾਈਵੇ ਬਣਾਏ ਜਾ ਰਹੇ ਆ ਔਰ ਬੜੇ ਬੜਾਈਆਂ ਮਾਰੀਆਂ ਜਾ ਰਹੀਆਂ, ਅਸੀਂ ਜੇ ਕਰਤਾ, ਅਸੀਂ ਉਹ ਕਰਤਾ, ਅਸੀਂ ਤਰੱਕੀ ਕਰ ਦਿੱਤੀ। ਇਹ ਕਾਹਦੀ ਤਰੱਕੀ ਹੈ ਯਾਰ? ਇਹ ਤਾਂ ਬਰਬਾਦੀ ਹੈ। ਹੁਣੇ ਵੀ ਸੁਧਰ ਜਾਓ। ਦੂਜੀ ਗਲੋਬਲ ਵਾਰਮਿੰਗ ਦੇ ਉੱਤੇ ਬਹੁਤ ਸਾਰੇ ਕਾਰਨ ਨੇ। ਗਲੋਬਲ ਵਾਰਮਿੰਗ ਦੇ ਵਿੱਚ ਜੋ ਫਿਊਲ ਨੇ ਜੋ ਥੱਲੇ ਪੈਟਰੋਕੈਮੀਕਲ ਜਿਹੜੇ ਨੇ, ਪੈਟਰੋਕੈਮੀਕਲ ਬਹੁਤ ਬੜਾ ਉਹਦਾ ਇੱਕ ਯੋਗਦਾਨ ਪਾਉਂਦੇ ਆ। ਔਰ ਪੈਟਰੋਕੈਮੀਕਲ ਜਿਹੜੇ ਨੇ ਅੱਜ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਤੁਸੀਂ ਜਾਣਦੇ ਹੋ, ਗੈਸ ਨਿਕਲਦੀ ਆ, ਤੇਲ ਨਿਕਲਦਾ, ਫਿਰ ਇੰਨੀਆਂ ਕਾਰਾਂ। ਹੁਣ ਲੁਧਿਆਣੇ ਸ਼ਹਿਰ 'ਚ ਵੀ ਜੇ ਅਸੀਂ ਜਾਣਾ ਹੋਏ ਬਾਈ ਦੀ ਦੇ, ਇਹ ਕਾਰਾਂ ਨਹੀਂ ਕੋਹੜ ਬਣ ਗਿਆ, ਕਾਰਾਂ ਕੋਹੜ ਬਣ ਗਈਆਂ। ਇਹ ਇੰਨੀਆਂ ਗੱਡੀਆਂ ਦਾ ਕੀ ਫਾਇਦਾ? ਹਰ ਬੰਦੇ ਦੇ ਘਰ ਵਿੱਚ ਗੱਡੀ ਖੜੀ ਹੈ, ਗੱਡੀ ਖੜੀ ਹੈ, ਮਤਲਬ ਉਹਨੂੰ ਹਫ਼ਤੇ ਬਾਅਦ ਚਲਾ ਕੇ ਦੇਖਿਆ ਜਾਂਦਾ ਕਿ ਇਹਦੀ ਬੈਟਰੀ ਨਾ ਡਾਊਨ ਹੋ ਜਾਏ।
ਬਿਲਕੁਲ ਸਹੀ।
ਹੈ। ਤੇ ਇਹੋ ਜਿਹੀ ਕਾਰ ਰੱਖਣ ਦਾ ਫਾਇਦਾ ਹੀ ਕੀ ਹੈ? ਇਹ ਬਿਨਾਂ ਮਤਲਬ ਦੇ ਸਟੇਟਸ ਸਿੰਬਲ ਬਣ ਗਏ ਨੇ, ਲੋਕਾਂ ਦਾ ਦਿਮਾਗ ਖਰਾਬ ਹੋਇਆ ਪਿਆ। ਸਾਡੀਆਂ ਸੜਕਾਂ ਤੇ ਕਾਰਾਂ ਆਉਣ ਵਾਸਤੇ ਜਗ੍ਹਾ ਨਹੀਂ ਹੈ, ਇੱਥੇ ਟ੍ਰੈਫਿਕ ਇੰਨੇ ਜ਼ਿਆਦਾ ਹੋ ਗਏ ਨੇ ਔਰ ਇੰਨਾ ਪੋਲੂਸ਼ਨ ਹੋ ਰਿਹਾ ਇਹਨਾਂ ਦੇ ਨਾਲ। ਔਰ ਮਹਿੰਗੀਆਂ ਮਹਿੰਗੀਆਂ ਗੱਡੀਆਂ, 2-2000 ਸੀਸੀ ਤੋਂ ਉੱਪਰ ਵਾਲੀਆਂ ਇੰਜਨ, 2000 ਸੀਸੀ ਤੋਂ ਉੱਪਰ ਵਾਲੇ ਇੰਜਨ ਤੁਹਾਨੂੰ ਪਤਾ ਹੈ ਕਿੰਨਾ ਐਮਿਸ਼ਨ ਕਰਦੇ ਆ।
ਐਮਿਸ਼ਨ ਜ਼ਿਆਦਾ।
ਉਹ ਜਦੋਂ ਇਹ ਕਾਰਬਨ ਫਿਊਲ ਹੋ ਰਹੇ ਨੇ ਔਰ ਰੈਫਰੀਜਰੇਸ਼ਨ ਹੈ, ਔਰ ਅੱਜ ਕੱਲ੍ਹ ਤਾਂ ਹੋ ਗਿਆ ਕਿ ਹਰ ਘਰ ਦੇ ਵਿੱਚ ਤਕਰੀਬਨ ਏਸੀ ਲੱਗਾ ਹੋਇਆ। ਏਸੀ ਦੇ ਵਿੱਚ ਉਹ ਕਾਰਬਨ ਨੇ, ਉਹ ਗ੍ਰੀਨ ਹਾਊਸ ਗੈਸਸ ਨੇ। ਗ੍ਰੀਨ ਹਾਊਸ ਗੈਸਸ ਤਾਂ ਓਜ਼ੋਨ ਲੇਅਰ ਦਾ ਵੀ ਬੇੜਾ ਗਰਕ ਕਰ ਦਿੰਦੀਆਂ। ਕਾਰਬਨ ਟੈਟਰਾਕਲੋਰੋ ਮੀਥੇਨ, ਡਾਈਕਲੋਰੋ ਡਾਈਫਲੋਰੋ ਮੀਥੇਨ, ਜਿਹੜੀਆਂ ਗੈਸਾਂ ਉਹਨਾਂ 'ਚ ਯੂਜ਼ ਹੁੰਦੀਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਹਰ ਪਾਸੇ ਅਸੀਂ ਕੁਦਰਤ ਨੂੰ ਬਰਬਾਦ ਕਰ ਰਹੇ ਹਾਂ। ਅਸੀਂ ਕੋਈ ਈਵੈਂਟ ਛੱਡ ਹੀ ਨਹੀਂ ਰਹੇ। ਹੁਣ ਬਿਜਲੀ ਦੇਖੋ, ਸਾਰੀਆਂ ਚੀਜ਼ਾਂ ਵਾਸਤੇ ਬਿਜਲੀ ਕਿੰਨੀ ਲੱਗੀ, ਹੁਣ ਤਾਂ ਬਿਜਲੀ ਵਾਲੀਆਂ ਕਾਰਾਂ ਆ ਗਈਆਂ, ਹੁਣ ਤਾਂ ਬਿਜਲੀ ਦੀ ਲੋੜ ਹੋਰ ਜ਼ਿਆਦਾ ਪੈਣੀ, ਕਿਉਂਕਿ ਮੈਂ ਕਦੇ ਵੀ ਬਿਜਲੀ ਵਾਲੀਆਂ ਕਾਰਾਂ ਦੇ ਹੱਕ 'ਚ ਨਹੀਂ ਰਿਹਾ। ਇਹ ਪਰਿਆਵਰਣ ਦੀ ਡੀਜ਼ਲ ਪੈਟਰੋਲ ਦੀਆਂ ਕਾਰਾਂ ਨਾਲੋਂ ਜ਼ਿਆਦਾ ਵੱਡੀ ਬਰਬਾਦੀ ਹੈ। ਤੇ ਇਹ ਬਿਜਲੀ ਤਾਂ ਚੱਲਦੀਆਂ ਨੇ। ਬਿਜਲੀ ਕਿੱਥੋਂ ਆਉਂਦੀ ਹੈ? ਕੋਇਲੇ ਤੋਂ। 70% ਬਿਜਲੀ ਅੱਜ ਵੀ ਦੇਸ਼ ਦੀ ਕੋਇਲੇ ਤੋਂ ਆਉਂਦੀ ਹੈ। ਕੋਲਾ ਜਦੋਂ ਜਲੇਗਾ ਤੇ ਕਿੰਨਾ ਪ੍ਰਦੂਸ਼ਣ ਹਵਾ ਛੱਡੇਗਾ। ਕਿੰਨਾ ਪ੍ਰਦੂਸ਼ਣ, ਉਸ ਬਿਜਲੀ ਨੂੰ ਤੁਸੀਂ ਕੀ ਕਰੋਗੇ?
ਕਿੰਨਾ ਪੋਲੂਸ਼ਨ ਛੱਡੇਗਾ।
ਤੁਸੀਂ ਉਹਨੂੰ ਕੈਮੀਕਲ ਐਨਰਜੀ 'ਚ ਬਦਲੋਗੇ, ਫਿਰ ਬਰਬਾਦੀ ਹੋਏਗੀ। ਕੈਮੀਕਲ ਐਨਰਜੀ ਤੋਂ ਤੁਸੀਂ ਫਿਰ ਜਦੋਂ ਉਹਨੂੰ ਇੱਕ ਕਹਿੰਦੇ ਹੁੰਦੇ ਆ ਕਾਈਨੈਟਿਕ ਐਨਰਜੀ, ਮੋਟਰ ਐਨਰਜੀ 'ਚ ਬਦਲੋਗੇ, ਫਿਰ ਤੁਸੀਂ ਚਲਾਓਗੇ। ਦੋ ਤਿੰਨ ਵਾਰੀ ਜਦੋਂ ਕਨਵਰਸ਼ਨ ਹੋਣੀ ਹੈ ਉਹਦੀ, ਇੰਟਰ ਕਨਵਰਸ਼ਨ ਹੋਣੀ ਹੈ ਐਨਰਜੀ ਦੀ, ਐਨਰਜੀ ਲਾਸ ਹੋ ਜਾਣੀ ਹੈ। ਹੈਂ, ਔਰ ਜਿਹੜੀ ਕੋਲੇ ਤੋਂ ਐਨਰਜੀ ਬਣੀ ਹੈ ਉਹਦੇ ਵਿੱਚ ਤੇ ਪਹਿਲਾਂ ਤੋਂ ਬੜੀ ਬਰਬਾਦੀ ਕਰ ਚੁੱਕੇ ਹਾਂ। ਯਾਨੀ ਉਸ ਐਨਰਜੀ ਦੀ ਵੀ ਅੱਗੇ ਬਰਬਾਦੀ ਕਰ ਕਰਕੇ ਤੇ ਅਸੀਂ ਕਾਰਾਂ ਚਲਾ ਰਹੇ ਹਾਂ ਤੇ ਕਹਿ ਰਹੇ ਹਾਂ ਗ੍ਰੀਨ ਕਾਰਾਂ ਨੇ।
ਗ੍ਰੀਨ ਕਾਰਾਂ।
ਇਹ ਗ੍ਰੀਨ ਕਾਰਾਂ ਕਾਹਦੀਆਂ ਨੇ? ਇਹ ਤਾਂ ਮੈਂ ਕਹਿੰਦਾ ਕਿ ਰੈੱਡ ਕਲਰ ਕਾਰਾਂ ਨੇ, ਇਹ ਤਾਂ ਬਰਾਊਨ ਕਾਰਾਂ ਕਹਿ ਸਕਦੇ ਹੋ, ਇਹ ਤਾਂ ਬਹੁਤ ਹੀ ਬਰਬਾਦੀ ਵਾਲੀਆਂ ਕਾਰਾਂ ਨੇ। ਤੇ ਇਹਦਾ ਮਤਲਬ ਅਸੀਂ ਹਰ ਇਹੋ ਜਿਹੇ ਲੱਛਣ ਕਰ ਰਹੇ ਹਾਂ। ਮਤਲਬ ਹੁੰਦਾ ਕੀ ਹੈ ਨਾ, ਦੇਖੋ ਕਹਿੰਦੇ ਵਿਨਾਸ਼ ਕਾਲੇ ਹਾਂ, ਵਿਨਾਸ਼ ਕਾਲ ਨੂੰ ਨਿਮੰਤਰਣ ਦੇ ਰਹੇ ਹਾਂ, ਤਬਾਹੀ ਨੂੰ ਨਿਮੰਤਰਣ ਦੇ ਰਹੇ ਹਾਂ, ਕਿਆਮਤ ਨੂੰ ਨਿਮੰਤਰਣ ਦੇ ਰਹੇ ਹਾਂ।
ਵਿਪਰੀਤ ਬੁੱਧੀ।
ਵਿਪਰੀਤ ਬੁੱਧੀ, ਸਾਡੀ ਬੁੱਧੀ ਹੋ ਰਹੀ ਹੈ, ਅਸੀਂ ਉਹ ਕੰਮ ਕਰ ਰਹੇ ਹਾਂ ਜਿਹਨੂੰ ਅਸੀਂ ਸਮਝ ਰਹੇ ਹਾਂ ਕਿ ਚੰਗਾ ਹੈ, ਅਸਲ ਦੇ ਵਿੱਚ ਉਹ ਸਾਡੀ ਬਰਬਾਦੀ ਦੇ ਵਿੱਚ ਉਹ ਉਸੇ ਹੀ ਕੰਮ ਨੇ ਯੋਗਦਾਨ ਪਾਉਣਾ।
ਅਸੀਂ ਗ੍ਰੀਨ ਐਨਰਜੀ ਦੇ ਨਾਂ ਦੇ ਉੱਤੇ ਇਹ ਬਰਬਾਦੀ ਲਿਆਂਦੀ, ਇਲੈਕਟ੍ਰਿਕ ਵਹੀਕਲ ਦੀ ਲਿਆਂਦੀ। ਹੁਣ ਮਤਲਬ ਇੰਨਾ ਝੂਠ ਬੋਲਿਆ ਜਾ ਰਿਹਾ ਦੁਨੀਆ ਦੇ ਵਿੱਚ। ਮੈਂ ਕਿਸੇ ਦਿਨ ਦੇਖ ਰਿਹਾ ਸੀ, ਕੋਈ ਬੰਦੇ ਕਹਿ ਰਿਹਾ ਪਾਣੀ ਨਾਲ ਕਾਰਾਂ ਚੱਲਣਗੀਆਂ। ਪਾਣੀ ਨਾਲ ਕਾਰਾਂ ਕਿਵੇਂ ਚੱਲ ਗਈਆਂ ਭੜਵੇ? ਉਹ ਤੇ ਚੱਲ ਹੀ ਨਹੀਂ ਸਕਦੀਆਂ। ਮਤਲਬ ਹੀ ਕੋਈ ਨਹੀਂ ਹੈ। ਉਹਦਾ ਐਨਰਜੀ ਆਡਿਟ ਜਿਹੜਾ ਨੈਗੇਟਿਵ ਹੈ। ਇਦਾਂ ਦੀਆਂ ਗੱਲਾਂ ਲੋਕਾਂ ਨੂੰ ਵੇਚੀਆਂ ਜਾ ਰਹੀਆਂ। ਦੂਜੇ ਪਾਸੇ ਦੇਖੋ, ਆਪਾਂ ਹੋਰ ਐਂਗਲ ਤੇ ਆਈਏ, ਆਬਾਦੀ ਕਿੰਨੀ ਵੱਧ ਗਈ? ਕਰੀਬ 8 ਬਿਲੀਅਨ ਪਲੱਸ ਹੋ ਗਈ ਨਾ?
ਪਲੱਸ ਹੋ ਗਈ।
8 ਬਿਲੀਅਨ ਪਲੱਸ ਹੋ ਗਈ। ਦੁਨੀਆ ਹਜ਼ਾਰਾਂ ਸਾਲਾਂ ਤੋਂ 100 ਬਿਲੀਅਨ ਤੇ ਫਿਕਸ ਸੀਗੀ। ਕੁਦਰਤ ਨੇ ਤਕਰੀਬਨ ਪੂਰੀ ਵਰਲਡ ਦੀ ਪਾਪੂਲੇਸ਼ਨ 100, ਨਹੀਂ, 100 ਬਿਲੀਅਨ, 1 ਬਿਲੀਅਨ, 1 ਬਿਲੀਅਨ, 100 ਕਰੋੜ, 100 ਕਰੋੜ ਯਾਨੀ 1 ਬਿਲੀਅਨ ਤੇ ਫਿਕਸ ਸੀਗੀ। ਜਦੋਂ 1 ਬਿਲੀਅਨ ਤੇ ਪਾਪੂਲੇਸ਼ਨ ਫਿਕਸ ਸੀਗੀ ਤੇ 8 ਬਿਲੀਅਨ ਕਰ ਲਈ ਅਸੀਂ, 8 ਗੁਣਾ ਵਧਾ ਲਈ। ਹੁਣ ਹਰ ਬੱਚਾ, ਇਨਸਾਨੀ ਬੱਚਾ ਜਦੋਂ ਪੈਦਾ ਹੋਏਗਾ, ਉਹਨੂੰ ਕੱਪੜਾ ਵੀ ਚਾਹੀਦਾ, ਉਹਨੂੰ ਰੋਟੀ ਵੀ ਚਾਹੀਦੀ ਹੈ, ਉਹਨੂੰ ਬਿਜਲੀ ਵੀ ਚਾਹੀਦੀ ਹੈ, ਉਹਨੂੰ ਪੱਖਾ ਵੀ ਚਾਹੀਦਾ, ਉਹਨੂੰ ਏਸੀ ਵੀ ਚਾਹੀਦਾ, ਉਹਨੂੰ ਗੱਡੀ ਵੀ ਚਾਹੀਦੀ ਹੈ ਸਕੂਲ ਛੱਡਣ ਵਾਸਤੇ, ਉਹਨੂੰ ਹੋਰ ਵੀ ਖਰਚੇ ਚਾਹੀਦੇ ਨੇ, ਉਹਨੂੰ ਦਵਾਈ ਵੀ ਚਾਹੀਦੀ ਹੈ, ਮਕਾਨ ਵੀ ਚਾਹੀਦਾ। ਕਹਿਣ ਦਾ ਮਤਲਬ ਇਹ ਹੈ ਕਿ 800 ਕਰੋੜ ਲੋਕਾਂ ਨੂੰ ਇੰਨੀਆਂ ਚੀਜ਼ਾਂ ਮੁਹੱਈਆ ਕਰਨੀਆਂ ਪੈਣਗੀਆਂ, ਗੱਡੀ ਘੋੜਾ ਵੀ ਚਾਹੀਦਾ। ਤੇ ਉਹਦੇ ਨਾਲ ਕਿੰਨੀ ਜ਼ਿਆਦਾ ਐਨਰਜੀ ਦਾ ਖੇਲ ਚੱਲੇਗਾ ਔਰ ਕਿੰਨੀ ਜ਼ਿਆਦਾ ਕਾਰਬਨ ਐਮਿਸ਼ਨ ਪੈਦਾ ਹੋਵੇਗੀ। ਸੀਮੈਂਟ ਯੂਜ਼ ਹੋਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ। ਸਰੀਆ ਬਣਾਇਆ ਜਾਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ।
ਇਹਨਾਂ ਨੂੰ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਪੋਲੂਸ਼ਨ।
ਬਹੁਤ ਜ਼ਿਆਦਾ ਪੋਲੂਸ਼ਨ, ਪੋਲੂਸ਼ਨ ਹੀ ਹੈ ਨਾ ਅਲਟੀਮੇਟਲੀ ਸਾਰਾ। ਅਸੀਂ ਪੋਲੂਸ਼ਨ ਹੀ ਕ੍ਰੀਏਟ ਕਰ ਰਹੇ। ਇੰਡਸਟਰੀ ਜਿਹੜੀ ਹੈ, ਜਦੋਂ ਵੀ ਆਪਰੇਟ ਕਰਦੀ ਹੈ, ਐਨਰਜੀ ਤੇ ਚੱਲਦਾ ਨਾ ਸਾਰਾ ਕੁਝ। ਜਿੱਥੇ ਐਨਰਜੀ ਨੇ ਯੂਜ਼ ਹੋਣਾ, ਜਿੱਥੇ ਐਨਰਜੀ ਨੇ ਆਉਣਾ, ਉਹਦੇ ਵਿੱਚ ਕਾਰਬਨ ਐਮਿਸ਼ਨ ਨੇ ਹੀ ਆਉਣਾ। ਕਾਰਬਨ ਐਮਿਸ਼ਨ ਕਿੱਥੇ ਤੇ ਸਾਨੂੰ ਚਾਹੀਦੇ ਸੀਗੇ ਕਿ 100 ਕਰੋੜ ਯਾਨੀ 1 ਬਿਲੀਅਨ ਹੋ ਗਏ, 800 ਕਰੋੜ ਯਾਨੀ 8 ਬਿਲੀਅਨ ਹੋ ਗਏ। ਹੁਣ 8 ਗੁਣਾ ਵੱਧ ਲੋਕਾਂ ਨੂੰ, ਅਸੀਂ ਪਹਿਲਾਂ ਹੀ ਇੰਨੇ ਲੋਕ ਪੈਦਾ ਕਰ ਲਏ। ਦੇਖੋ, ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਸਾਇੰਸ ਦਾ ਵੀ ਯੋਗਦਾਨ। ਸਾਇੰਸ ਦਾ ਯੋਗਦਾਨ ਇਹ ਹੈ ਕਿ ਸਾਇੰਸ ਨੇ ਲਾਈਫ ਐਕਸਪੈਕਟੈਂਸੀ ਵਧਾਈ।
ਵਧਾਈ।
ਸਾਇੰਸ ਨੇ ਐਂਟੀਬਾਇਓਟਿਕਾਂ ਦੀ ਖੋਜ ਕੀਤੀ, ਸਾਇੰਸ ਨੇ ਬਿਮਾਰੀਆਂ ਤੇ ਕਾਬੂ ਪਾਇਆ, ਉਹਦੇ ਨਾਲ ਲੋਕਾਂ ਦੀਆਂ ਉਮਰਾਂ ਵਧੀਆਂ, ਉਹਨਾਂ ਨਾਲ ਆਬਾਦੀ ਵਧੀ। ਜਿਹੜੇ ਹਸਪਤਾਲਾਂ 'ਚ ਬੱਚੇ ਡਿਲੀਵਰੀ ਦੇ ਟਾਈਮ ਮਰ ਜਾਂਦੇ ਸੀ, ਉਹ ਮਰਨੇ ਬੰਦ ਹੋ ਗਏ ਹੈਂ। ਪਰ ਸਾਨੂੰ ਸ਼ਰਮ ਚਾਹੀਦੀ ਸੀ ਨਾ, ਅਸੀਂ ਬੱਚੇ ਹੀ ਘੱਟ ਪੈਦਾ ਕਰਦੇ। ਅਸੀਂ ਬੱਚੇ ਤੇ ਲਾਈਨਾਂ ਲਗਾ ਲਗਾ ਕੇ ਪੈਦਾ ਕਰਦੇ।
ਨਹੀਂ, ਮੈਂ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਵੀ ਕਾਰਬਨ ਐਮਿਸ਼ਨ ਵੱਧ ਰਹੀ ਹੈ, ਪਰ ਆਪਣਾ ਸਵਾਲ ਉਹੀ ਹੈ ਵੀ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਪਹਾੜਾਂ ਦੇ ਵਿੱਚ, ਕਿਉਂਕਿ ਬੱਦਲ ਫਟਣ ਪਿੱਛੇ ਵੀ ਇੱਕ ਸਾਇੰਸ ਹੁੰਦੀ ਹੈ। ਤੇ ਬੱਦਲ ਫਟ ਰਹੇ ਨੇ, ਉਹਦੇ ਪਿੱਛੇ ਕਿੱਦਾਂ ਇਹ ਸਭ ਕੁਝ ਹੈ, ਉਹ ਜ਼ਰੂਰ ਸਮਝਾਓ।
ਉਹ ਇਦਾਂ ਹੋ ਗਿਆ ਕਿ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਕਿ ਅਲ ਨੀਨੋ ਇਫੈਕਟ, ਲਾ ਨੀਨਾ ਇਫੈਕਟ। ਜਦੋਂ
ਇਹ ਸਮਝਾ ਦਿਓ, ਕਈ ਵਾਰੀ ਆਡੀਅੰਸ ਨੂੰ ਨਹੀਂ ਪਤਾ ਹੁੰਦਾ।
ਹਾਂ, ਉਹਦੇ ਵਿੱਚ ਕੀ ਹੁੰਦਾ?